ਸ੍ਰੀ ਅਕਾਲ ਤਖਤ ਸਾਹਿਬ ਦੇ ਫਸੀਲ ਤੇ ਇੱਕ ਸੌ ਚਾਰ ਸਾਲ ਪੁਰਾਣੀ ਬਣੀ ਪੰਥ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ, ਜਿਸ ਦੇ ਅੰਦਰ ਬੜੇ ਮਾਣ ਵਾਲੀ ਗੱਲ ਹੈ ਮੇਰੇ ਲਈ ਤੇ ਮੇਰੇ ਪਰਿਵਾਰ ਲਈ ਕਿ ਮੈਨੂੰ ਮਿਲਾ ਕੇ ਤਕਰੀਬਨ ਚੌਥੀ ਪੀੜ੍ਹੀ ਅਸੀਂ ਹੋ ਗਈ ਹੈ ਸੇਵਾ ਕਰਦੇ ਹੋਏ, ਸ਼੍ਰੋਮਣੀ ਅਕਾਲੀ ਦਲ ਦੀ, ਪੰਥ ਦੀ ਤੇ ਕੌਮ ਦੀ ਸੇਵਾ ਕਰਦੇ ਹੋਏ। ਮੇਰੇ ਪਿੱਛੇ ਜੇ ਤੁਸੀਂ ਨਿਗਾਹ ਮਾਰੋ ਤਾਂ ਉੱਨੀ ਸੌ ਸਤਾਹਠ ਦੀ ਇਹ ਤਸਵੀਰ ਸ਼੍ਰੋਮਣੀ ਅਕਾਲੀ ਦਲ ਦੀ ਪਹਿਲੇ ਕੈਬਨਿਟ ਦੀ ਹੈ ਤੇ ਅਸੀਂ ਇੱਕ ਵਾਹਿਦ ਪਰਿਵਾਰ ਹੈ ਜਿਹਦੇ ਵਿੱਚੋਂ ਮੇਰੇ ਦਾਦਾ ਜੀ ਸਰਦਾਰ ਰਣਧੀਰ ਸਿੰਘ ਚੀਮਾ, ਜਿਹੜੇ ਪੀਡਬਲਯੂਡੀ ਮਿਨਿਸਟਰ ਸਨ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੇ ਨਾਲ ਖੜੇ ਨੇ ਪਹਿਲੇ ਕੈਬਨਿਟ ਦੇ ਵਿੱਚ, ਤੇ ਜਥੇਦਾਰ ਜਗਦੇਵ ਸਿੰਘ ਜੀ ਤਲਵੰਡੀ, ਲੋਹ ਪੁਰਸ਼ ਕਰਕੇ ਜਿਨ੍ਹਾਂ ਨੂੰ ਜਾਣਿਆ ਜਾਂਦਾ ਹੈ, ਜਿਹੜੇ ਮੇਰੇ ਨਾਨਾ ਜੀ ਹਨ, ਇਸ ਕੈਬਨਿਟ ਦੇ ਹਿੱਸਾ ਸਨ। ਅੱਗੇ ਵੱਧਦੇ ਸ਼੍ਰੋਮਣੀ ਅਕਾਲੀ ਦਲ, ਜਿਸ ਦਾ ਹਮੇਸ਼ਾ ਹੀ ਜਿੱਥੋਂ ਬਲ ਲੈਂਦਾ ਹੈ, ਇਤਿਹਾਸਕ ਡਾਕੂਮੈਂਟ ਜਿਹਨੂੰ ਆਪਾਂ ਰੈਫਰੈਂਸ ਡਾਕੂਮੈਂਟ ਜਾਣੋ ਵਜੋਂ ਜਾਣਿਆ ਜਾਂਦਾ ਹੈ, ਅਨੰਦਪੁਰ ਸਾਹਿਬ ਦਾ ਮਤਾ, ਉਸ ਦੇ ਬਾਨੀ ਮੇਰੇ ਬਜ਼ੁਰਗ ਲੋਹ ਪੁਰਸ਼ ਜਥੇਦਾਰ ਜਗਦੇਵ ਸਿੰਘ ਤਲਵੰਡੀ, ਅੱਜ ਉਹਨਾਂ ਸਾਰਿਆਂ ਦੀਆਂ ਮੈਂ ਕਹਿੰਦਾ ਮਨ ਨੂੰ ਜਿੱਥੇ ਵੀ ਹੋਣਗੇ ਉਹ ਸੱਚਖੰਡ ਵਿੱਚ ਬਹੁਤ ਠੇਸ ਪਹੁੰਚੀ ਹੋਊਗੀ ਇਹ ਜਾਣ ਕੇ ਕਿ ਪੰਥ ਪ੍ਰਸਤੀ ਗੱਲ ਕਰਨ ਲਈ ਦੋ ਦਸੰਬਰ ਤੋਂ ਸ੍ਰੀ ਅਕਾਲ ਤਖਤ ਸਾਹਿਬ ਤੇ ਸੁਣਾਏ ਹੋਏ ਫੈਸਲਿਆਂ ਨੂੰ ਮੱਦੇਨਜ਼ਰ ਰੱਖਦੇ ਜੋ ਅੱਜ ਸਾਰੇ ਪੰਜਾਬ ਦੇ ਵਿੱਚ ਹਾਹਾਕਾਰ ਮਚੀ ਹੋਈ ਹੈ ਕਿ ਉਹਦੇ ਉਲਟ, ਫੈਸਲਿਆਂ ਦੇ ਉਲਟ ਸ਼੍ਰੋਮਣੀ ਅਕਾਲੀ ਦਲ ਕਿਉਂ ਫਿਰ ਅਕਾਲ ਤਖਤ ਸਾਹਿਬ ਨਾਲ ਮੱਥਾ ਲਾਉਣ ਨੂੰ ਤੁਰ ਪਿਆ ਤੇ ਇਤਿਹਾਸਕ ਤੌਰ ਤੇ ਦੂਜੀ ਵਾਰ ਲਾਉਣ ਨੂੰ ਤੁਰ ਪਿਆ। ਇਹਦੇ ਉਲਟ ਜਦੋਂ ਦਾਸ ਨੇ ਆਪ ਦਾ ਫਰਜ਼ ਸਮਝਦਿਆਂ, ਕਿਉਂਕਿ ਸੰਗਤ ਜੀ ਵਫਾਦਾਰੀ ਗੁਰੂ ਗ੍ਰੰਥ ਨਾਲ ਪਹਿਲਾਂ, ਗੁਰੂ ਪੰਥ ਨਾਲ, ਸ੍ਰੀ ਅਕਾਲ ਤਖਤ ਸਾਹਿਬ ਦੇ ਨਾਲ, ਤੇ ਉਸ ਤੋਂ ਬਾਅਦ ਕਿਸੇ ਪਾਰਟੀ ਜਾਂ ਵਿਅਕਤੀ ਵਿਸ਼ੇਸ਼ ਨਾਲ ਵਫਾਦਾਰੀ ਹੈ। ਇਸ ਕਰਕੇ ਮੈਨੂੰ ਮਾਣ ਹੈ ਇਹ ਕਹਿਣ ਨੂੰ ਕਿ ਮੈਂ ਬੁਲੰਦ ਆਵਾਜ਼, ਜੋ ਮੈਨੂੰ ਮਹਾਰਾਜ ਨੇ ਸਮਰੱਥਾ ਬਖਸ਼ੀ, ਜੋ ਮੈਨੂੰ ਪਲੇਟਫਾਰਮ ਬਖਸ਼ਿਆ, ਮੈਂ ਉਹਤੇ ਆਵਾਜ਼ ਚੱਕੀ, ਭਾਵੇਂ ਪਾਰਟੀ ਦੇ ਅੰਦਰ ਹੋਵੇ ਭਾਵੇਂ ਬਾਹਰ ਹੋਵੇ, ਕਿ ਇਹ ਭਰਤੀ ਤੁਰੰਤ ਬੰਦ ਕੀਤੀ ਜਾਵੇ। ਉਸ ਦਾ ਮੈਨੂੰ ਅੱਜ ਖਮਿਆਜ਼ਾ ਭੁਗਤਣਾ ਪਿਆ। ਬੜੀ ਹਾਸਹੀਣ ਗੱਲ ਹੋਈ ਹੈ ਕਿ ਜਦੋਂ ਕਿ ਪਾਰਟੀ ਦਾ ਸਾਰਾ ਢਾਂਚਾ ਹੀ ਭੰਗ ਹੈ, ਨਾ ਕੋਈ ਪ੍ਰਧਾਨ ਹੈ ਤੇ ਨਾ ਕੋਈ ਡਿਸਪਲਿਨ ਕਮੇਟੀ ਹੈ ਤੇ ਨਾ ਕੋਈ ਵਰਕਿੰਗ ਕਮੇਟੀ ਪਲੇਸ 'ਚ ਹੈ। ਹਜੇ ਤਾਂ ਮੈਂਬਰਸ਼ਿਪ ਪਰਸੋਂ ਚੌਥ ਤੋਂ ਇਹਨਾਂ ਨੇ ਜਿਹੜੀ ਨਰਕਾਂ ਦੀ ਪਰਚੀ ਹੈ ਉਹ ਕਟਾਉਣੀ ਸ਼ੁਰੂ ਕੀਤੀ ਹੈ, ਆਪਦੀ ਨਰਕਾਂ ਵਾਲੀ ਪਰਚੀ। ਤੇ ਫਿਰ ਵੀ ਮੈਨੂੰ ਇੱਕ ਸਿਰਫ ਜ਼ਲੀਲ ਕਰਨ ਦੇ ਮੱਦੇਨਜ਼ਰ ਰੱਖਦੇ ਹੋਏ ਇਹ ਦਿਖਾਉਣ ਨੂੰ ਕਿ ਤੇਰੇ ਵਰਗੇ ਪੰਥ ਪ੍ਰਸਤੀ ਬੰਦਿਆਂ ਦੀ ਸਾਡੇ ਥਾਂ, ਸਾਡੀ ਜਗ੍ਹਾ 'ਚ, ਸਾਡੀ ਸੰਸਥਾ 'ਚ ਕੋਈ ਥਾਂ ਨਹੀਂ ਹੈ।
ਇੱਕ ਬੜੀ ਖਬਰ ਮੇਰੇ ਸਾਹਮਣੇ ਆਈ ਕਿ ਜੀ ਤੁਹਾਨੂੰ ਪੰਥ ਚੋਂ ਅਸੀਂ ਆਪਣਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੀ ਮੁੱਢਲੀ ਮੈਂਬਰਸ਼ਿਪ ਚੋਂ ਅਸੀਂ ਤੁਹਾਨੂੰ ਛੇ ਸਾਲ ਲਈ ਬਰਖਾਸਤ ਕਰਦੇ। ਤੇ ਬੋਲ ਵੀ ਕੌਣ ਰਹੇ? ਜ਼ਿਲ੍ਹੇ ਦੀ ਜਥੇਬੰਦੀ। ਮੈਂ ਕੌਮੀ ਜਨਰਲ ਸਕੱਤਰ ਹੈ, ਨਾ ਤਾਂ ਉਹਨਾਂ ਦਾ ਹੱਕ ਹੈ। ਤੇ ਦੂਸਰੀ ਗੱਲ, ਚਲੋ ਮੈਂ ਉਹ ਭਰਾਵਾਂ ਨੂੰ ਕੁਝ ਨਹੀਂ ਕਹਿੰਦਾ, ਸਾਡੇ ਪਰਿਵਾਰ ਦੇ ਬੜੇ ਖਾਸ ਵਰਕਰ ਸਪੋਰਟਰ ਰਹੇ ਨੇ, ਉਹਨਾਂ ਨੂੰ ਤਾਂ ਜਿਵੇਂ ਉੱਤੋਂ ਘੰਟੀ ਵੱਜ ਗਈ, ਵਿਚਾਰਿਆਂ ਦੀ ਲੱਤਾਂ ਭਾਰ ਨਹੀਂ ਝੱਲੀਆਂ, ਉਹਨਾਂ ਨੂੰ ਜਾਂ ਉਹ ਅੱਗੇ ਹੁਕਮ ਫੈਸਲਾ ਸੁਣਾਉਣਾ ਪੈ ਗਿਆ। ਪਰ ਪਹਿਲੀ ਗੱਲ ਤਾਂ ਕੌਮੀ ਜਨਰਲ ਸਕੱਤਰ ਨੂੰ ਨਾ ਤਾਂ ਜ਼ਿਲ੍ਹੇ ਦੀ ਜਥੇਬੰਦੀ ਕੱਢ ਸਕਦੀ ਹੈ। ਦੂਸਰੀ ਗੱਲ, ਪ੍ਰੈਸ ਨੋਟ ਜੋ ਅੱਜ ਮੈਂ ਖਬਰ ਪੜ੍ਹੀ, ਉਹਦੇ ਵਿੱਚ ਲਿਖਿਆ ਕਿ ਪਾਰਟੀ ਦੀ ਚੜ੍ਹਦੀ ਕਲਾ ਲਈ ਗੁਰਜੀਤ ਸਿੰਘ ਤਲਵੰਡੀ ਨੂੰ ਛੇ ਸਾਲ ਲਈ ਪਾਰਟੀ ਚੋਂ ਕੱਢਿਆ ਜਾਂਦਾ। ਮੈਂ ਬੇਨਤੀ ਕਰਦਾ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਨੇ ਜਿਹੜੇ, ਇਹਨਾਂ ਨੂੰ ਮੰਨ ਕੇ ਜੋ ਮੈਂ ਆਵਾਜ਼ ਚੱਕੀ ਸੀ, ਉਹਦੇ ਨਾਲ ਪਾਰਟੀ ਦੀ ਚੜ੍ਹਦੀ ਕਲਾ ਹੋਊਗੀ ਜਾਂ ਮੈਨੂੰ ਤੇ ਮੇਰੇ ਵਰਗੇ ਕਈ ਟਕਸਾਲੀ ਪਰਿਵਾਰਾਂ ਨੂੰ ਤੇ ਪੰਥ ਪ੍ਰਸਤੀ ਪਰਿਵਾਰਾਂ ਨੂੰ ਕੱਢ ਕੇ ਪਾਰਟੀ ਦੀ ਚੜ੍ਹਦੀ ਕਲਾ ਹੋਊਗੀ? ਮੈਨੂੰ ਸੰਗਤ ਜੀ ਦੱਸੋ, ਇਹਦੇ ਵਿੱਚ ਮੈਂ ਮਾੜੀ ਗੱਲ ਕੀ ਕਹੀ ਕਿ ਭਰਤੀ ਸੱਤ ਮੈਂਬਰੀ ਕਮੇਟੀ ਤੋਂ ਕਰਾ ਲਓ, ਕਿ ਤੁਸੀਂ ਅਕਾਲ ਤਖਤ ਸਾਹਿਬ ਦੇ ਨਾਲ ਮੱਥਾ ਨਾ ਲਾਓ? ਇਹਦੇ ਵਿੱਚ ਕੀ ਮਾੜੀ ਗੱਲ ਸੀ, ਮੈਨੂੰ ਇਹਦੇ ਵਿੱਚ ਦੱਸਿਆ ਜਾਵੇ ਕੀ ਪਾਰਟੀ ਦਾ ਡਿਸਪਲਿਨ ਮੈਂ ਭੰਗ ਕਰਤਾ। ਇਹ ਮੁੱਦਾ ਤਕਰੀਬਨ ਸੱਤ ਅੱਠ ਮਹੀਨਿਆਂ ਦਾ ਚੱਲ ਰਿਹਾ, ਇੱਕ ਥਾਂ ਤੇ ਦਿਖਾ ਦਿੱਤਾ ਜਾਵੇ ਮੈਂ ਕਦੇ ਪਾਰਟੀ ਤੋਂ ਸਟੈਂਡ ਲਿਆ ਹੋਵੇ। ਜਦੋਂ ਪਾਰਟੀ ਨੇ ਅਫੀਸ਼ੀਅਲੀ ਸਟੈਂਡ ਲੈ ਕੇ ਭਰਤੀ ਆਰੰਭ ਕਰਤੀ, ਉਦੋਂ ਮੈਨੂੰ ਮਜਬੂਰਨ ਇਸ ਦੇ ਉੱਤੇ ਸਟੈਂਡ ਲੈਣਾ ਪਿਆ ਤੇ ਮੈਂ ਮਾਣ ਨਾਲ ਕਹਿਣਾ ਅੱਗੇ ਵੀ ਲਊਂਗਾ, ਕਿਉਂਕਿ ਅਕਾਲ ਤਖਤ ਸਾਹਿਬ ਦੇ ਉਲਟ ਜਿਹੜਾ ਮੱਥਾ ਲਾਊਗਾ ਉਹਦਾ ਹਸ਼ਰ ਚੰਗਾ ਨਹੀਂ ਹੋਊਗਾ। ਮੱਸੇ ਰੰਗੜ ਤੋਂ ਸਿੱਖੋ, ਇੰਦਰਾ ਗਾਂਧੀ ਤੋਂ ਸਿੱਖੋ। ਤੁਹਾਨੂੰ ਹਜੇ ਵੀ ਸ਼ਰਮ ਨਹੀਂ ਆ ਰਹੀ? ਤੁਸੀਂ ਹਜੇ ਬਰਗਾੜੀ ਵਾਲੇ ਕਾਂਡ ਵਾਲੇ ਚੋਂ ਹਜੇ ਸੰਗਤ ਨੇ ਤੁਹਾਨੂੰ ਕੰਪਲੀਟਲੀ ਮਾਫ ਨਹੀਂ ਕੀਤਾ, ਤੁਸੀਂ ਦੂਜੀ ਵਾਰ ਫੇਰ ਅਕਾਲ ਤਖਤ ਸਾਹਿਬ ਨਾਲ ਮੱਥਾ ਲਾਉਣ ਤੁਰ ਪਏ ਹੋ। ਇਹ ਮੈਂ ਨਹੀਂ ਕਹਿ ਰਿਹਾ, ਸ੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜਾ ਸੁਣਾਇਆ ਗਿਆ ਹੁਕਮ ਹੈ ਉਸ ਦੇ ਵਿੱਚ ਸਾਫ਼ ਜਥੇਦਾਰ ਸਾਹਿਬ ਨੇ ਲਿਖਿਆ ਕਿ ਆਹ ਜਿਹੜੀ ਲੀਡਰਸ਼ਿਪ ਹੈ ਇਹ ਗੁਨਾਹ ਕਾਰਨ ਸਿੱਖ ਸਿੱਖ ਪੰਥ ਦੀ ਰਾਜਸੀ ਅਗਵਾਈ ਕਰਨ ਦੇ ਲਈ ਅਯੋਗ ਹੈ। ਤੁਹਾਨੂੰ ਹਜੇ ਵੀ ਮੁੱਦੇ ਦੀ ਗੰਭੀਰਤਾ ਸਮਝ ਨਹੀਂ ਆ ਰਹੀ। ਅਸੀਂ ਤਾਂ ਪਹਿਲੀ ਗੱਲ ਤਾਂ ਤਲਵੰਡੀ ਪਰਿਵਾਰ ਨੂੰ ਅਕਾਲੀ ਦਲ ਵਿੱਚੋਂ ਕੋਈ ਕੱਢਣ ਵਾਲਾ ਮਾਈ ਦਾ ਲਾਲ ਜੰਮਿਆ ਨਹੀਂ। ਅਸੀਂ ਜਿੱਥੇ ਵੀ ਹੋਈਏ ਪੰਥ, ਕੌਮ ਤੇ ਗੁਰੂ ਗ੍ਰੰਥ ਸਾਹਿਬ ਦੀ ਗੱਲ ਹਮੇਸ਼ਾ ਠੋਕ ਵਜਾ ਕੇ ਕਰਦੇ ਰਹਾਂਗੇ। ਸਾਡੀ ਪਿੱਠ ਤੇ ਦਮਦਮੀ ਟਕਸਾਲ ਦਾ ਆਸ਼ੀਰਵਾਦ ਹੈ, ਸੰਗਤ ਦਾ ਆਸ਼ੀਰਵਾਦ ਹੈ। ਅਸੀਂ ਜਿੰਨੇ ਜੋਗੇ ਜੋ ਮਹਾਰਾਜ ਸਮਰੱਥਾ ਬਖਸ਼ਣ ਅੱਗੇ ਵੀ ਆਵਾਜ਼ ਬੁਲੰਦ ਕਰਾਂਗੇ, ਇਸ ਤੋਂ ਕਦੇ ਪਿੱਛੇ ਨਹੀਂ ਹਟਾਂਗੇ। ਤੇ ਇੱਕ ਹੋਰ ਮੈਂ ਜਾਣ ਲੱਗਿਆ ਤੁਹਾਨੂੰ ਗੱਲ ਕਹਿ ਦਾਂ, ਜੇ ਤਾਂ ਤੁਹਾਡੇ ਦੋ ਐਮਐਲਏ ਜਿਹੜੇ ਹੈਗੇ ਨੇ ਪਾਰਟੀ ਦੇ, ਦੋ ਹੀ ਐਮਐਲਏ ਨੇ, ਉਹਨਾਂ ਨੇ ਵੀ ਭਰਤੀ ਨਹੀਂ ਕਰਾਈ, ਸੇਮ ਐਕਸ਼ਨ ਉਹਨਾਂ ਤੇ ਲਿਆ ਜਾਵੇ। ਸੇਮ ਐਕਸ਼ਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਆਪਦੇ ਰਿਸ਼ਤੇਦਾਰਾਂ ਤੇ ਲਓ, ਜਿਨ੍ਹਾਂ ਨੇ ਤੁਹਾਡੇ ਨਾਂ ਤੇ ਸਾਰੀਆਂ ਮਲਾਈਆਂ ਖਾਧੀਆਂ ਪਰ ਹਜੇ ਤੱਕ ਭਰਤੀ ਆਰੰਭ ਨਹੀਂ ਕੀਤੀ, ਉਹਨਾਂ ਤੇ ਵੀ ਸੇਮ ਐਕਸ਼ਨ ਲਓ। ਐਕਸ਼ਨ ਲਓ ਐਸਜੀਪੀਸੀ ਪ੍ਰਧਾਨ ਤੇ, ਐਸਜੀਪੀਸੀ ਦੇ ਬਾਕੀ ਆਪਦੇ ਸਾਰੇ ਮੈਂਬਰਾਂ ਤੇ ਜਿਨ੍ਹਾਂ ਨੇ ਭਰਤੀ ਆਰੰਭ ਨਹੀਂ ਕੀਤੀ। ਕਿਹਦੇ ਕਿਹਦੇ ਉੱਤੇ ਤੁਸੀਂ ਐਕਸ਼ਨ ਲਓਗੇ? ਆਉਣਾ ਤੁਹਾਨੂੰ ਵੀ ਫੇਰ ਇਸ ਲਾਈਨ ਤੇ ਪੈਣਾ, ਪਰ ਉਦੋਂ ਫਿਰ ਕੌਮ ਨੇ ਮੁੱਲ ਨਹੀਂ ਪਾਉਣਾ ਜੇ ਆਪਾਂ ਲੇਟ ਹੋ ਗਏ। ਪਹਿਲਾਂ ਹੀ ਆਪਾਂ ਜੋ ਦੋ ਹਜ਼ਾਰ ਸਤਾਰਾਂ ਤੋਂ ਬਾਅਦ ਉਦੋਂ ਹੀ ਅਕਾਲ ਤਖਤ ਸਾਹਿਬ ਤੇ ਜਾ ਕੇ ਮਾਫੀ ਮੰਗ ਲੈਂਦੇ ਸਰਕਾਰ ਵਿੱਚ ਹੋਈ ਗਲਤੀਆਂ ਦਾ, ਤਾਂ ਅੱਜ ਦਿਨ ਨਹੀਂ ਦੇਖਣੇ ਸੀ ਪੈਣੇ। ਪਰ ਹਲੇ ਵੀ ਅਕਾਲ ਤਖਤ ਸਾਹਿਬ ਨਾਲ ਨਾ ਮੱਥਾ ਲਾਓ। ਮੈਂ ਫੇਰ ਬੇਨਤੀ ਕਰਦਾ, ਜਿਹੜੇ ਤੁਹਾਡੇ ਸਲਾਹਕਾਰ ਤੁਹਾਨੂੰ ਗਲਤ ਸਲਾਹ ਦੇ ਰਹੇ ਨੇ, ਉਹਨਾਂ ਦੀ ਨਾ ਮੰਨੋ। ਮੈਂ ਆਪ ਦਾ ਲੀਗਲ ਓਪੀਨੀਅਨ ਪਬਲਿਕਲੀ ਵੀ ਫਲੋਟ ਕੀਤਾ ਹੈ, ਸਿੰਘ ਸਾਹਿਬ ਨੂੰ ਵੀ ਦੇ ਕੇ ਆਇਆ, ਤੁਹਾਡੇ ਤੱਕ ਵੀ ਪਹੁੰਚਾਉਣ ਦੀ ਪੂਰੀ ਕੋਸ਼ਿਸ਼ ਕੀਤੀ ਹੈ। ਮੈਂ ਫੇਰ ਤੁਹਾਨੂੰ ਕਹਿ ਦਿੰਦਾ, ਆਹ ਇਲੈਕਸ਼ਨ ਕਮਿਸ਼ਨ ਦਾ ਐਫੀਡੇਵਿਟ ਹੈ, ਕੋਈ ਕਾਨੂੰਨੀ ਅੜਚਨ ਨਹੀਂ ਆ ਸਕਦੀ ਜੇ ਆਪਾਂ ਅਕਾਲ ਤਖਤ ਸਾਹਿਬ ਦੇ ਹੁਕਮਨਾਮਾ ਸਾਹਿਬਾਂ ਨੂੰ ਮੰਨ ਲਾਂਗੇ, ਕੋਈ ਕਾਨੂੰਨੀ ਅੜਚਨ ਨਹੀਂ ਆਉਂਦੀ। ਮੈਂ ਔਨ ਰਿਕਾਰਡ ਕਹਿ ਰਿਹਾ, ਮੈਨੂੰ ਫੜ ਲਿਓ ਜੇ ਕਦੇ ਕੋਈ ਪ੍ਰੋਬਲਮ ਆ ਗਈ, ਮੈਨੂੰ ਜ਼ਿੰਮੇਵਾਰ ਮੰਨ ਲਿਓ। ਦੂਸਰੀ ਗੱਲ, ਜਿੱਥੇ ਤੱਕ ਕਈਆਂ ਨੂੰ ਭੁਲੇਖਾ, ਕਈ ਮੈਨੂੰ ਕਹਿ ਰਹੇ ਨੇ, ਮੈਂ ਦੇਖ ਰਿਹਾ ਸੀ ਕਈ ਵੀਰ ਕਹਿੰਦੇ ਤਲਵੰਡੀ ਪਰਿਵਾਰ ਕਰਕੇ, ਚੀਮਾ ਪਰਿਵਾਰ ਕਰਕੇ ਨੂੰ ਆ ਮਾਨ ਮੱਤਾ ਪਾਰਟੀ 'ਚ ਦੇਤਾ। ਮੈਂ ਉਹਨਾਂ ਦੀ ਨਿਗਾਹ 'ਚੋਂ ਵੀ ਕੱਢਣਾ ਚਾਹੁੰਦਾ ਤੇ ਬਾਕੀ ਸਾਰਿਆਂ ਨੂੰ ਵੀ ਦੱਸਣਾ ਚਾਹੁੰਦਾ ਕਿ ਪਾਰਟੀ ਦੀ ਚੜ੍ਹਦੀ ਕਲਾ ਲਈ ਆਪਦੇ ਪੈਂਤੀ ਸਾਲ ਦੀ ਉਮਰ 'ਚੋਂ ਇੱਕੀ ਸਾਲ ਮੈਂ ਲਾਏ, ਵਰਕਰੀ ਕੀਤੀ ਹੈ। ਜਿੱਥੇ ਉਹ ਜਿੱਥੋਂ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਇਲੈਕਸ਼ਨ ਲੜੀ, ਉੱਥੋਂ ਦੇ ਦਫ਼ਤਰ ਦਾ ਇੰਚਾਰਜ ਵਜੋਂ ਮੈਂ ਹੁੰਦਾ ਰਿਹਾ ਸੀ। ਜੇ ਪਿੰਡਾਂ 'ਚ ਜਾ ਜਾ ਕੇ ਇਹਨਾਂ ਦੀ ਸਮੱਗਰੀ ਵੰਡੀ, ਇਹਨਾਂ ਦੇ ਇਲੈਕਸ਼ਨਾਂ 'ਚ ਜੀ ਜਾਨ ਲਗਾ ਕੇ ਮਿਹਨਤ ਕੀਤੀ। ਉਸ ਤੋਂ ਬਾਅਦ ਦੋ ਹਜ਼ਾਰ ਬਾਈ ਇਲੈਕਸ਼ਨ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ, ਉਹ ਐਵੇਂ ਨਹੀਂ ਪੰਜ ਵਾਰੀ ਮੁੱਖ ਮੰਤਰੀ ਬਣ ਕੇ ਬੰਦੇ ਦੀ ਪਛਾਣ ਰੱਖਦੇ ਸੀ। ਖਾਸ ਕਰਕੇ ਉਹਨਾਂ ਨੇ ਮੇਰੀ ਡਿਊਟੀ ਲਾਈ ਕਿ ਜਿੰਨੇ ਉਦੋਂ ਬਾਗੀ ਹੋ ਗਏ ਸੀ, ਸੰਯੁਕਤ ਮੋਰਚਾ ਬਣ ਗਿਆ ਸੀ, ਉਹਨਾਂ ਨੂੰ ਵਾਪਸ ਲੈ ਕੇ ਆ। ਤੇ ਦਾਸ ਨੂੰ ਮਾਣ ਹੈ ਕਿ ਉਸ ਉਮਰ ਦੇ ਵਿੱਚ ਆਪ ਦੇ ਬਜ਼ੁਰਗਾਂ ਦੇ ਸਾਥੀ ਰਹੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਰਣਜੀਤ ਸਿੰਘ ਬ੍ਰਹਮਪੁਰਾ ਸਾਹਿਬ, ਮਾਝੇ ਦੇ ਅਸਲੀ ਜਰਨੈਲ, ਉਹਨਾਂ ਦੋਨਾਂ ਨੂੰ ਇਕੱਠੇ ਕਰਨ ਚ ਪੰਥਕ ਏਕਤਾ ਕਰਾਈ ਤੇ ਜਿਹਦਾ ਖਾਸ ਅਸਰ ਦੋ ਹਜ਼ਾਰ ਬਾਈ ਦੀ ਇਲੈਕਸ਼ਨਾਂ 'ਚ ਪਿਆ, ਨਹੀਂ ਤਾਂ ਮਾਝੇ 'ਚ ਮਾੜੀ ਮੋਟੀ ਜਿਹੜੀ ਵੋਟ ਪਈ ਆ ਉਹ ਵੀ ਨਹੀਂ ਸੀ ਪੈਣੀ। ਉਸ ਤੋਂ ਬਾਅਦ ਝਾੜੂ ਸਰਕਾਰ ਦੇ ਨਾਲ ਦਾਸ ਨੇ ਕੱਲਾ ਕੱਲੇ ਦਾਸ ਨੇ, ਗੁਰੂ ਸਾਹਿਬ ਤੋਂ ਕਿਰਪਾ ਹੋਈ ਤੇ ਦਾਸ ਨੇ ਪੀਏਐਲ ਪਾਈ ਪੰਜਾਬ ਸਰਕਾਰ ਦੇ ਖਿਲਾਫ, ਝਾੜੂ ਸਰਕਾਰ ਦੇ ਖਿਲਾਫ। ਚੌਦਾਂ ਹਜ਼ਾਰ ਪੰਚਾਇਤਾਂ ਪੰਜਾਬ ਦੀਆਂ ਜਿਹੜੀਆਂ ਭੰਗ ਹੋਈਆਂ ਸੀ ਇੱਕ ਪੈਨ ਦੀ ਸਟ੍ਰੋਕ ਨਾਲ, ਉਹਨਾਂ ਨੂੰ ਬਹਾਲ ਕਰਾਉਣ ਦਾ ਵੀ ਦਾਸ ਨੂੰ ਮਾਣ ਪ੍ਰਾਪਤ ਹੈ। ਭਾਵੇਂ ਗੁਰਦੁਆਰਾ ਡਾਂਗਮਾਰ ਸਾਹਿਬ ਜਿਹੜਾ ਲੇਹ ਲਦਾਖ ਹੈ, ਉਹਦਾ ਕੇਸ ਤੱਕ ਡਿਬਰੂਗੜ੍ਹ ਉੱਤੇ ਵੈਸਟ ਬੰਗਾਲ, ਸਿੱਕਮ ਤੱਕ ਦਾਸ ਲੜ ਰਿਹਾ ਹੈ। ਆ ਮੇਰੇ ਵੱਲੋਂ ਪਾਈ ਹੋਈ ਪਟੀਸ਼ਨ ਆ, ਜਾ ਕੇ ਕੋਈ ਆ ਕੇ ਪੜ੍ਹ ਲੇ। ਭਾਵੇਂ ਦਸਮ ਪਾਤਸ਼ਾਹ ਦੀ ਕਲਗੀ ਦਾ ਮੁੱਦਾ ਹੋਵੇ, ਜਿਹੜੀ ਸੁੱਚੀ ਪਵਿੱਤਰ ਕਲਗੀ ਸਾਹਿਬ ਦਸਮ ਪਾਤਸ਼ਾਹ ਦੀ ਤੋਸ਼ਾ ਖਾਨਾ 'ਚ ਇਹਨਾਂ ਨੇ ਬੰਦ ਕਰਕੇ ਰੱਖੀ ਹੋਈ ਹੈ।
ਉਹਨੂੰ ਚੱਕਣ ਦਾ, ਸੰਗਤ ਦਰਸ਼ਨ ਕਰਾਉਣ ਦਾ ਮੁੱਦਾ ਹੋਵੇ ਜਾਂ ਹੋਰ ਅਨੇਕ ਪੰਥਕ ਮੁੱਦੇ ਨੇ ਜਿਨ੍ਹਾਂ ਤੇ ਦਾਸ ਨੇ ਆਪਦੇ ਪੰਥ ਪ੍ਰਸਤੀ ਜਜ਼ਬੇ ਨੂੰ ਦਮਦਮੀ ਟਕਸਾਲ ਦੇ ਆਸ਼ੀਰਵਾਦ ਸਦਕਾ ਜੋ ਸਾਡੇ 'ਚ ਟੁੱਟ ਟੁੱਟ ਕੇ ਪੰਥ ਪ੍ਰਸਤੀ ਜਜ਼ਬਾ ਭਰਿਆ, ਉਹਦੇ ਨਾਲ ਸਮੇਂ-ਸਮੇਂ ਤੇ ਲੋੜ ਆਈ ਤੇ ਆਪਦਾ ਹਿੱਕ ਡਾਹ ਕੇ ਅਸੀਂ ਪੰਥ ਦੇ ਹੱਕ 'ਚ ਖੜੇ ਆ। ਤੇ ਜੇ ਅੱਜ ਤੁਸੀਂ ਇਸ ਕਰਕੇ ਮੈਨੂੰ ਕਦੇ ਕੌਮ ਦੇ ਹੱਕ 'ਚ ਖੜਨ 'ਚ ਰੋਕ ਜਾਂ ਡਰਾ ਜਾਂ ਇਹ ਜਿਹਾ ਸੋਚੋਗੇ, ਛੋਟੀ ਆਪਦੀ ਦਿਖਾ ਕੇ ਜਲੀਲ ਕਰਨ ਦੀ ਕੋਸ਼ਿਸ਼ ਕਰੂੰਗਾ, ਗੁੱਝੀ ਜੀ ਛੋਟੀ ਜੀ ਆਪਦੀ ਸਾਜ਼ਿਸ਼ ਕਰਕੇ, ਤਾਂ ਮੈਂ ਰੋਕਣ ਵਾਲਾ ਨਹੀਂ। ਮੈਂ ਫੇਰ ਵਾਪਸ ਉੱਥੇ ਆਉਣਾ, ਤੁਸੀਂ ਸਤਿਕਾਰਯੋਗ ਹੋ, ਤੁਸੀਂ ਵੱਡੇ ਹੋ, ਤੁਹਾਡੇ 'ਚ ਰਿਸੋਰਸਸ ਵੀ ਜ਼ਿਆਦਾ ਹੈ, ਤੁਹਾਡੇ ਕੋਲ ਆਰਥਿਕ ਆਪਦਾ ਇਨਫਰਾਸਟ੍ਰਕਚਰ ਵੀ ਜ਼ਿਆਦਾ ਹੈ, ਤੁਹਾਡਾ ਮੁਕਾਬਲਾ ਹੋਰ ਕੋਈ ਨਹੀਂ ਕਰ ਸਕਦਾ। ਤੁਸੀਂ ਫੇਰ ਆ ਜਾਓ ਪ੍ਰਧਾਨ, ਆ ਵੀ ਜਾਣਾ ਤੁਸੀਂ, ਪਰ ਅਕਾਲ ਤਖਤ ਸਾਹਿਬ ਦੀ ਮੰਨ ਕੇ, ਅਕਾਲ ਤਖਤ ਸਾਹਿਬ ਦੀ ਸੇਧ ਨਾਲ, ਅਕਾਲ ਤਖਤ ਸਾਹਿਬ ਦੇ ਅਧੀਨ ਹੋ ਕੇ ਆਈਏ ਆਪਾਂ। ਇਸ ਦੇ ਵਿੱਚ ਸਾਰਿਆਂ ਦੀ ਤੇ ਪੰਥ ਦੀ ਤੇ ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੀ ਅਸਲੀ ਚੜ੍ਹਦੀ ਕਲਾ।